ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ। ਤੇ ਕਈ ਦਿਨ ਹੋ ਗਏ ਹੁਣ ਮੇਰੇ ਤੋਂ ਬਲੌਗ ਨਹੀਂ ਬਣਾ ਸਕਿਆ ਮੈਂ, ਤੇ ਥੋੜ੍ਹੇ ਜਿਹਾ ਆਪਣਾ ਕੰਮ 'ਚ ਬਿਜੀ ਸੀਗੇ, ਇਸ ਕਰਕੇ ਮੇਰੇ ਤੋਂ ਬਲੌਗ ਨਹੀਂ ਬਣਾ ਹੋਇਆ, ਟਾਈਮ ਨਹੀਂ ਲੱਗਿਆ। ਇਹ ਲਾ ਲਓ ਤੁਸੀਂ ਵੀ ਕੁਛ ਤਾਂ ਵਿਆਹਾਂ ਦੇ ਵਿੱਚ ਬਿਜੀ ਸੀਗੇ, ਕੁਛ ਕੰਮਾਂ ਕਾਰਾਂ 'ਚ ਇੱਦਾਂ ਦੇ ਕੰਮ ਕਾਰ ਸੀਗੇ ਜਿਹੜਾ ਵੀ ਮੇਰੇ ਤੋਂ ਬਲੌਗ ਵੀਡੀਓ ਮੈਂ ਬਣਾ ਹੀ ਨਹੀਂ ਸਕਿਆ। ਤੇ ਹੁਣ ਕੱਲ੍ਹ ਤੋਂ ਆਪਾਂ ਦੁਬਾਰਾ ਫੇਰ ਪੂਰੀ ਮਿਹਨਤ ਕਰਾਂਗੇ, ਪੂਰੀ ਹਿੰਮਤ ਕਰਾਂਗੇ ਤੇ ਕੱਲ੍ਹ ਤੋਂ ਫੇਰ ਆਪਾਂ ਬਲੌਗ ਸ਼ੁਰੂ ਕਰਾਂਗੇ ਬਣਾਉਣਾ। ਤੇ ਮਹਾਰਾਜ ਸੁੱਖ ਰੱਖੇ ਤੇ ਕੱਲ੍ਹ ਤੋਂ ਆਪਾਂ ਪੂਰਾ ਘੈਂਟ ਬਲੌਗ ਬਣਾਉਣਾ ਸ਼ੁਰੂ ਕਰਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਮਾੜਾ ਜਿਹਾ ਕੁ। ਉਹ ਦੇਖੋ ਜਦੇ ਭੱਜੇ ਆਉਂਦੇ ਨੇ, ਉਹ ਦੇਖੋ। ਹਾਂ ਬਾਈ, ਤੂੰ ਰੋਟੀ ਪਾ ਤਾਂ ਦਿੱਤੀ ਤੀ ਯਾਰ ਪਹਿਲਾਂ। ਆਓ ਦਿਖਾ ਕੇ ਸਾਡੇ ਬੰਦੇ। ਹੋਰ ਭਾਈ ਆਮਨੇ ਠੀਕ ਠਾਕ?
ਠੀਕ ਹੈ ਜੀ।
ਆ ਜਾਓ, ਆ ਜਾਓ।
ਆਜੋ ਆਇਓ, ਪਾਉ ਕਰਦੇ ਸ਼ਹਿਰ ਆਜੋ।
ਚਲੋ, ਉਹ ਪਰ ਰਮਨਦੀਪ ਨੂੰ ਲੈ ਕੇ ਆਉਣਾ ਮੈਂ ਵੀ। ਚਲੋ ਅੱਜ ਰਮਨਦੀਪ ਨੂੰ ਵੀ ਘੁਮਾਉਂਦੇ ਆ। ਰਮਨ, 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 ਸੈਰ ਕਰਕੇ ਆਉਣੀ ਆ? ਰਹਿਣੀ ਹੋਣੀ ਜਾ ਰਹੇ ਤੇ ਘੁੰਮਣ, ਰਹਿਣੀ ਹੋਣੀ ਹੈ। ਚਲ ਭਾਈ ਇਹਦਾ ਨਹੀਂ ਜਾਂਦੀ। ਹਾਂ ਬਾਈ, ਤੈਨੂੰ ਪਹਿਲਾਂ ਪਾ ਤਾਂ ਦਿੱਤੀ ਯਾਰ ਰੋਟੀ। ਉਹਲੇ ਤਾਂ ਕਹਿੰਦੀ ਕੰਮ ਕਰਦੇ ਆ ਥੋੜ੍ਹੇ ਆ। ਚਲੋ ਭਾਈ ਹੁਣ ਦੇਖਦੇ ਆ ਬਾਹਰ ਦਾ ਮਾਹੌਲ। ਮੈਨੂੰ ਘੱਟੋ ਘੱਟ ਇੱਕ ਹਫ਼ਤਾ ਹੋ ਗਿਆ ਬਸ ਵਿਆਹ ਸ਼ਾਦੀਆਂ 'ਚ ਘੁੰਮਦੇ ਤੇ ਕੰਮਾਂ ਕਾਰਾਂ 'ਚ ਬਿਜੀ ਬਹੁਤ, ਵੀਡੀਓ ਨਹੀਂ ਬਣਾਉਣ ਦਾ ਟਾਈਮ ਲੱਗਿਆ ਤੇ ਹੁਣ ਬਣਾਵਾਂਗੇ ਆਪਾਂ। ਉਹ ਆਪਣੇ ਮੁਹੱਲੇ 'ਚ ਇੱਕ ਕੱਲ੍ਹ ਨੂੰ ਬਰਾਤ ਹੈ। ਇਹ ਆਹ ਘਰ ਆ ਉਰੇ, ਇਹ ਆਹ ਆਂਡੀਆਂ ਲੱਗੀਆਂ ਹੋਈਆਂ ਨੇ, ਉਹ ਦੇਖੋ ਲੱਗੀਆਂ ਨੇ ਨਾ ਆਂਡੀਆਂ। ਇਹਨਾਂ ਦੇ ਵਿਆਹ ਹੀ ਕੱਲ੍ਹ ਨੂੰ ਬਰਾਤ ਹੈ ਇਹਨਾਂ ਦੀ, ਤੇ ਦੇਖਦੇ ਹਾਂ। ਬਾਕੀ ਰਹੀ ਗੱਲ ਕਿ ਮੌਸਮ ਬਹੁਤ ਵਧੀਆ, ਜਾਣੀ ਕਿ ਮੀਂਹ ਦਾ ਅਸਾਰ ਲੱਗ ਰਹੇ ਨੇ ਵੀ ਮੀਂਹ ਪਊਗਾ। ਕੱਲ੍ਹ ਨੂੰ ਸੰਡੇ ਆ, ਸੰਡੇ ਨੂੰ ਕੱਲ੍ਹ ਨੂੰ ਆਪਾਂ ਬਣਾਵਾਂਗੇ ਵੀਡੀਓ ਪੂਰੀ ਵਧੀਆ। ਤੇ ਠੀਕ ਹੈ ਜੀ, ਹੁਣ ਤੁਸੀਂ ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਤੋਂ ਆਪਾਂ ਵੀਡੀਓ ਬਣਾਵਾਂਗੇ ਪੂਰੀ ਵਧੀਆ, ਦੱਬ ਕੇ ਵਲੌਗ ਆਉਣਗੇ ਹੁਣ ਆਪਣੇ, ਰੈਗੂਲਰ ਆਉਣਗੇ, ਹਰ ਰੋਜ਼ ਆਉਣਗੇ। Thank you ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।